IndianArts and Films Association ਵੱਲੋਂ ਆਯੋਜਿਤ ਉੱਤਰ ਭਾਰਤ ਦਾ ਸਭ ਤੋਂ ਮਸ਼ਹੂਰ ਕੈਲੰਡਰ ਇਵੈਂਟ 12ਵਾਂ ਸਮਰ ਆਰਟ ਕੈਂਪ ਕੱਲ੍ਹ ਸ਼ਾਮ ਜਸ਼ਨ ਭਰੇ ਅੰਦਾਜ਼ ਵਿੱਚ ਸਫਲਤਾਪੂਰਕ ਸਮਾਪਤ ਹੋਇਆ। ਇਹ ਸਮਾਰੋਹ ਮੁੱਖ ਮਹਿਮਾਨ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮੰਤਰੀ ਪੰਜਾਬ ਸਰਕਾਰ ਦੀ ਮੌਜੂਦਗੀ ਵਿੱਚ ਮਨਾਇਆ ਗਿਆ। ਮਾਨਯੋਗ ਜਨਰਲ ਸਕੱਤਰ ਡਾਕਟਰ ਪੀ.ਐਸ. ਗਰੋਵਰ ਨੇ ਦਰਸ਼ਕਾਂ ਦਾ ਸਵਾਗਤ ਕਰਦਿਆਂ ਦੱਸਿਆ ਕਿ ਕੈਂਪ ਵਿੱਚ 125 ਵਿਦਿਆਰਥੀਆਂ ਨੇ ਭਾਗ ਲਿਆ, ਜਿਨ੍ਹਾਂ ਨੇ ਪੇਂਟਿੰਗ, ਡਾਂਸ, ਮੂਰਤੀਕਲਾ, ਕੈਲੀਗ੍ਰਾਫੀ, ਸ਼ਿਲਪਕਾਰੀ, ਸੰਗੀਤ ਅਤੇ ਥੀਏਟਰ ਵਰਗੀਆਂ ਕਲਾਵਾਂ ਵਿੱਚ ਆਪਣੀ ਕਲਾ ਪ੍ਰਤਿਭਾ ਦਾ ਪ੍ਰਦਰਸ਼ਨ ਕੀਤਾ। ਪ੍ਰਧਾਨ ਰਾਜਿੰਦਰ ਮੋਹਨ ਸਿੰਘ ਛੀਨਾ ਨੇ ਭਵਿੱਖ ਵਿੱਚ ਵੀ ਕਲਾ ਅਤੇ ਸੱਭਿਆਚਾਰ ਨੂੰ ਉਤਸ਼ਾਹਿਤ ਕਰਨ ਦਾ ਭਰੋਸਾ ਦਿੱਤਾ। ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ IndianArts and Films Association ਦੇ ਕੰਮ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਇਹਨਾਂ ਕੈਂਪਾਂ ਰਾਹੀਂ ਬੱਚਿਆਂ ਦੀ ਆਤਮ ਵਿਸ਼ਵਾਸ ਅਤੇ ਕਲਾ ਨੂੰ ਮਜ਼ਬੂਤ ਮੰਚ ਮਿਲਦਾ ਹੈ। ਉਹਨਾਂ ਵਿਦਿਆਰਥੀਆਂ ਨੂੰ ਇਨਾਮ ਵੰਡੇ ਅਤੇ ਕਲਾ ਰਾਹੀਂ ਉਹਨਾਂ ਦੇ ਨਿੱਜੀ ਵਿਕਾਸ ਲਈ ਉਤਸ਼ਾਹਿਤ ਕੀਤਾ। ਕੈਂਪ ਦੌਰਾਨ ਅਧਿਆਪਕ ਲਤਿਕਾ ਅਰੋੜਾ, ਮੁਕੁਲ, ਹਰਿੰਦਰ ਸੋਹਲ ਅਤੇ ਵਿਸ਼ਾਲ ਦੀ ਅਗਵਾਈ ਹੇਠ ਵਿਦਿਆਰਥੀਆਂ ਵੱਲੋਂ ਰੰਗਾ ਰੰਗ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਗਿਆ। ਕਰਮਜੀਤ, ਰਾਹੁਲ ਅਤੇ ਹੋਰ ਅਧਿਆਪਕਾਂ ਦੇ ਮਾਰਗਦਰਸ਼ਨ ਹੇਠ ਬਣਾਈ ਗਈਆਂ ਕਲਾਕ੍ਰਿਤੀਆਂ ਦੀ ਪ੍ਰਦਰਸ਼ਨੀ ਵੀ ਆਯੋਜਿਤ ਕੀਤੀ ਗਈ, ਜਿਸ ਨੂੰ ਦਰਸ਼ਕਾਂ ਵੱਲੋਂ ਬੇਹੱਦ ਪਸੰਦ ਕੀਤਾ ਗਿਆ। ਇਸ ਮੌਕੇ ਉੱਤੇ ਆਏ IndianArts and Films Association ਨਾਲ ਜੁੜੇ ਕਈ ਮਾਣਯੋਗ ਵਿਅਕਤੀਆਂ ਦੀ ਹਾਜ਼ਰੀ ਵੀ ਰਹੀ, ਜਿਵੇਂ ਕਿ ਸੁਖਪਾਲ ਸਿੰਘ, ਸ਼ਿਵਦੇਵ ਸਿੰਘ, ਨਰਿੰਦਰ ਨਾਥ ਕਪੂਰ, ਨਰਿੰਦਰਜੀਤ ਸਿੰਘ, ਨਰਿੰਦਰ ਸਿੰਘ, ਤਜਿੰਦਰ ਛੀਨਾ, ਧਰਮਿੰਦਰ ਸ਼ਰਮਾ, ਕੁਲਵੰਤ ਸਿੰਘ ਗਿੱਲ ਅਤੇ ਅੰਮ੍ਰਿਤਸਰ ਦੇ ਹੋਰ ਕਈ ਮਸ਼ਹੂਰ ਕਲਾਕਾਰ ਅਤੇ ਸਮਾਜ ਸੇਵੀ ਮੌਜੂਦ ਰਹੇ। ਇਹ ਸਮਾਗਮ ਨੌਜਵਾਨ ਕਲਾਕਾਰਾਂ ਨੂੰ ਮਜ਼ਬੂਤ ਮੰਚ ਮੁਹੱਈਆ ਕਰਵਾਉਂਦੇ ਹੋਏ ਪੰਜਾਬੀ ਸੱਭਿਆਚਾਰ ਦੀ ਰੂਹ ਨੂੰ ਹੋਰ ਉਚਾਈਆਂ ਤੱਕ ਲਿਜਾਣ ਦੀ ਇੱਕ ਸ਼ਾਨਦਾਰ ਮਿਸਾਲ ਸਾਬਤ ਹੋਇਆ।
ਮੈਂ ਮੈਡਮ ਲਲਿਤਾ ਨੂੰ ਬੋਲਾਂਗਾ ਕਿ ਪਲੀਜ਼ ਉਹਨਾਂ ਸਟੂਡੈਂਟਸ ਨੂੰ ਨਾਲ ਲੈ ਕੇ ਆਓ
ਬੱਚੇ, ਬੱਚੇ ਥੋੜਾ ਸਾਈਡ ਤੇ।
ਜਿਨ੍ਹਾਂ ਨੇ ਪੇਂਟਿੰਗ ਸਿੱਖੀ ਹੈ। ਇਹ ਸਟੂਡੈਂਟ ਸਾਰੇ ਤਿਆਰ ਹੋ ਜਾਣ। ਸਾਡੇ ਕੋਲ ਪੇਂਟਿੰਗ ਦੇ ਵਿੱਚ ਜਿਹੜੇ ਟਿਊਟਰ ਸੀ, ਉਹ ਕਰਮਜੀਤ ਸਿੰਘ ਜੀ, ਬੜੇ ਅੱਛੇ ਆਰਟਿਸਟ, ਉਹਨਾਂ ਦੇ ਨਾਲ ਗਗਨ ਮਲਹੋਤਰਾ ਪੇਂਟਿੰਗ ਬੱਚਿਆਂ ਨੂੰ ਸਿਖਾਈ। ਸੋ ਮੈਂ ਕਰਮਜੀਤ ਨੂੰ ਕਹਾਂਗਾ ਕਿ
ਤੁਹਾਡੇ ਹੀ ਆ ਬੱਚੇ ਸਰ।
ਇੱਕ ਮਿੰਟ ਸਰ। ਸਰ, ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢਿਆ ਗਿਆ, ਕੀ ਕਾਰਨ ਰਿਹਾ? ਕਿ ਉਹ ਤੁਸੀਂ ਤੇ ਬੜੇ ਤੁਹਾਡੇ ਹੁਕਮ ਦੇ
ਯਾਰ, ਮੇਰੀ ਗੱਲ ਸੁਣੋ, ਮੈਂ ਆਇਆ ਤੇ ਆਰਟ ਗੈਲਰੀ 'ਚ ਆ ਤੇ ਆਰਟ ਗੈਲਰੀ ਦੇ ਵਿੱਚ ਮੈਂ ਜਿਹੜੇ ਬੱਚੇ ਅੱਜ ਉਹਨਾਂ ਦਾ ਕੰਪੀਟੀਸ਼ਨ ਫਾਈਨਲ ਡੇ ਸੀਗਾ, ਬੱਚਿਆਂ ਨੂੰ ਅਵਾਰਡ ਦੇ ਕੇ ਆਏ ਆ, ਉਹਨਾਂ ਦਾ ਸਨਮਾਨ ਕਰਕੇ ਆਏ ਆ। ਇਹ ਸਾਡਾ ਅੰਮ੍ਰਿਤਸਰੀਆਂ ਦਾ ਹੈਰੀਟੇਜ ਹੈ ਆਰਟ ਗੈਲਰੀ ਜਿਹੜੀ ਹੈ। ਇਸ ਕਰਕੇ ਮਤਲਬ ਜਿਹੜਾ ਇੱਥੇ ਅੱਜ ਹਾਜ਼ਰੀ ਲਾਈ ਸੀ। ਤੁਸੀਂ ਪੋਲੀਟੀਕਲ ਚੀਜ਼ਾਂ ਜਿਹੜੀਆਂ ਉਹ ਸ਼ੁਰੂ ਕਰ ਲਈਆਂ ਹੁੰਦੇ। ਅੱਜ ਪੋਲੀਟੀਕਲ ਮੂਡ ਨਹੀਂ ਗਾ।
ਚਲੋ, ਉਹ ਗੱਲ ਹੋ ਗਈ, ਉਹਦੇ 'ਚ ਅਸੀਂ ਲਗਾ ਲਏ ਹੁਣ ਬਿਲਡਿੰਗ।
ਅੱਜ ਜਿਹੜਾ ਆਰਟ ਗੈਲਰੀ 'ਚ ਪ੍ਰੋਗਰਾਮ ਚੱਲਿਆ, ਸਮਾਗਮ ਕੀਤਾ ਗਿਆ, ਕੀ ਕਹਿਣਾ?
ਅਸੀਂ ਪਿਛਲੇ 12-13 ਸਾਲ ਤੋਂ ਸਮਰ ਆਰਟ ਕੈਂਪ ਲਗਾ ਰਹੇ ਹਾਂ। ਲੋਕਾਂ ਦੀ ਬਹੁਤ ਡਿਮਾਂਡ ਸੀ ਕਿ ਜੂਨ ਦੇ ਮਹੀਨੇ ਵਿੱਚ ਬੱਚਿਆਂ ਨੂੰ ਸਕੂਲਾਂ ਔਰ ਕਾਲਜਸ ਦੇ ਵਿੱਚ ਛੁੱਟੀਆਂ ਹੁੰਦੀਆਂ ਨੇ। ਵੈਸੇ ਅਸੀਂ ਇਹਦੇ 'ਚ ਕੋਈ ਰਿਟਾਇਰ ਬੰਦੇ ਵੀ ਇਸ ਸਮਰ ਕੈਂਪ ਦੇ ਵਿੱਚ ਇਹਨਾਂ ਨੇ ਸ਼ਿਰਕਤ ਕੀਤੀ ਹੈ। ਅਸੀਂ ਪੂਰਾ ਮਹੀਨਾ ਹਰ ਆਰਟ ਦੇ ਫੀਲਡ ਦੇ ਵਿੱਚ ਇੱਥੇ ਸਮਰ ਕੈਂਪ ਲਗਾਉਂਦੇ ਹਾਂ ਔਰ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਹਾਂ। ਉਹਦਾ ਅੱਜ ਲਾਸਟ ਦਿਨ ਸੀ ਔਰ ਅੱਜ ਸਰਟੀਫਿਕੇਟ ਇਸ਼ੂ ਕੀਤੇ ਆ ਔਰ ਜਿਹੜੇ ਫਾਈਨਲ ਪ੍ਰੋਗਰਾਮ ਨੇ ਉਹ ਕੰਕਲੂਡਿੰਗ ਡੇ ਸੀ ਅੱਜ।
ਛੀਨਾ ਸਾਹਿਬ, ਕਿੰਨੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀ?
ਇਹ 'ਚ ਕਰੀਬ 150 ਬੱਚਿਆਂ ਨੇ ਪਾਰਟਿਸਪੇਟ ਕੀਤਾ ਹੈ ਔਰ ਵੱਖ-ਵੱਖ ਆਰਟ ਦੇ ਖੇਤਰ ਦੇ ਵਿੱਚ ਬੱਚਿਆਂ ਨੇ ਪਾਰਟਿਸਪੇਟ ਕੀਤਾ ਹੈ।
ਕਿਹੜੇ ਕਿਹੜੇ ਖਾਸ ਰੱਖੇ ਗਏ ਜੀ, ਜਿਹੜੇ ਖੇਤਰ ਰੱਖੇ ਗਏ ਸਨ?
ਅਸੀਂ ਸਾਹਮਣੇ ਪੇਂਟਿੰਗ ਵੀ ਲਗਾਈ, ਸਾਹਮਣੇ ਦੋ ਹਾਲ ਦੇ ਵਿੱਚ ਸਾਡੀ ਪੇਂਟਿੰਗ ਦੀ ਨੁਮਾਇਸ਼ ਲੱਗੀ, ਬੱਚਿਆਂ ਦੀ ਕਾਰਗੁਜ਼ਾਰੀ, ਬੱਚਿਆਂ ਨੂੰ ਮਿਊਜ਼ਿਕ ਦੇ ਵਿੱਚ ਔਰ ਕੈਲੀਗ੍ਰਾਫੀ ਜਿਹੜੀ ਹੱਥ ਲਿਖਤ ਹੈ, ਬੱਚਿਆਂ ਦੀ ਲਿਖਾਈ ਅੱਜ ਕੱਲ੍ਹ ਬੜੀ ਖਰਾਬ ਹੈ, ਉਹਦੇ ਉੱਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਕੀਤੀ ਹੈ। ਪੇਂਟਿੰਗ ਦਾ ਕਰਾਇਆ, ਸਕਲਪਚਰ ਦਾ ਕਰਾਇਆ, ਮਿਊਜ਼ਿਕ ਦਾ, ਡਾਂਸ ਦਾ। ਡਾਂਸ ਦੇ ਵਿੱਚ ਬੱਚਿਆਂ ਦਾ ਬਹੁਤ ਇੰਟਰਸਟ ਹੈ, ਡਾਂਸ ਦੀ ਕਲਾਸਾਂ ਵੀ ਲੱਗੀਆਂ ਸੀ, ਥੀਏਟਰ ਦੀ ਕਲਾਸਾਂ ਲੱਗੀਆਂ।
ਛੀਨਾ ਸਾਹਿਬ, ਇਹ ਜਿਹੜੀ ਛੁੱਟੀਆਂ ਹੁੰਦੀਆਂ, ਇਹਦੇ ਵਿੱਚ ਬਹੁਤ ਸਾਰੇ ਬੱਚੇ ਭਟਕ ਜਾਂਦੇ ਨੇ ਕਈ। ਕੀ ਲੱਗਦਾ ਕਿ ਇਸ ਤਰ੍ਹਾਂ ਦੇ ਸਮਰ ਕੈਂਪਸ ਵਗੈਰਾ ਲੱਗਣੇ ਚਾਹੀਦੇ ਤਾਂ ਜੋ ਕਿ ਫਾਇਦਾ ਮਿਲ ਸਕੇ ਬੱਚਿਆਂ ਨੂੰ?
ਅਸੀਂ ਇਸੇ ਵਾਸਤੇ ਸਮਰ ਕੈਂਪ ਲਗਾਉਂਦੇ ਹਾਂ ਔਰ ਪੇਰੈਂਟਸ ਜਿਨ੍ਹਾਂ ਨੇ ਆਪਣੇ ਬੱਚਿਆਂ ਦਾ ਧਿਆਨ ਰੱਖਣਾ ਹੈ, ਉਹ ਜ਼ਰੂਰ ਸੋਚਦੇ ਕਿ ਛੁੱਟੀਆਂ ਦੇ ਵਿੱਚ ਅਸੀਂ ਕਿਸੇ ਨਾ ਕਿਸੇ ਆਰਟ ਦੀ ਫੀਲਡ ਵਿੱਚ ਬੱਚਿਆਂ ਦਾ ਇੰਟਰਸਟ ਦੇਖ ਕੇ ਉਹਨੂੰ ਕਲਾਸਾਂ ਲਗਾਈਏ।
ਇਨ ਫਿਊਚਰ ਹੈ ਜੀ ਪਲਾਨ ਹੋਰ?
ਹਰ ਸਾਲ ਅਸੀਂ ਕਰਦੇ ਹਾਂ ਜੀ, ਹਰ ਸਾਲ ਕਰਦੇ ਹਾਂ। ਅਦਰਵਾਈਜ਼ 12 ਮਹੀਨੇ ਸਾਡੀ ਰੋਜ਼ਾਨਾ ਸ਼ਾਮ ਨੂੰ 2 ਘੰਟੇ ਹੌਬੀ ਕਲਾਸ ਲੱਗਦੀ ਹੈ ਹਰ ਆਰਟ ਦੇ ਫੀਲਡ ਦੇ ਉੱਤੇ। ਬੱਚੇ ਵੀ ਇੱਥੇ ਆਉਂਦੇ ਜਾਂ ਕੋਈ ਵੀ ਏਜ ਗਰੁੱਪ ਦਾ ਬੰਦਾ, ਦੋ ਡਾਕਟਰ ਮੀਆਂ ਬੀਬੀ ਇੱਥੇ ਆ ਰਹੇ ਰਿਟਾਇਰ, ਉਹ ਵੀ ਇੱਥੇ ਆਉਂਦੇ।
ਜਦੋਂ ਜੀ ਛੀਨਾ।